ਸਵਾ ਗਲਾਸ ਲਿਆ ਆਪਾਂ ਬਾਸਮਤੀ ਚਾਵਲਾਂ ਦਾ, ਯਾਨੀ ਕਿ ਇੱਕ ਗਲਾਸ ਤੋਂ ਥੋੜਾ ਜਿਹਾ ਜ਼ਿਆਦਾ। ਤਿੰਨ ਚਾਰ ਵਾਰੀ ਇਹਨਾਂ ਨੂੰ ਧੋ ਲਿਆ ਤੇ ਦਸ ਕੁ ਮਿੰਟਾਂ ਲਈ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਾਂਗੇ। ਤਿੰਨ ਚਾਰ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ ਨੂੰ ਹਲਕਾ ਜਿਹਾ ਕੁੱਟ ਲਾਂਗੇ। ਖੁੱਲੇ ਜਿਹੇ ਭਾਂਡੇ ਵਿੱਚ ਚਾਰ ਕੁ ਗਲਾਸ ਲਿਓ ਪਾਣੀ ਦੇ, ਉਹਨੂੰ ਗਰਮ ਰੱਖ ਦਿਓ। ਥੋੜਾ ਜਿਹਾ ਵਿੱਚ ਫੂਡ ਕਲਰ ਮਿਕਸ ਕਰ ਦਿਓ। ਫਿਰ ਆਪਾਂ ਨਾਰੀਅਲ ਕੱਟਿਆ, ਦਾਲਚੀਨੀ, ਤੇਜ ਪੱਤਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦੋ ਚਾਰ ਪਾਈ ਲੌਂਗ, ਥੋੜੀਆਂ ਜਿਹੀਆਂ ਪਾਵਾਂਗੇ ਵਿੱਚ ਕਾਲੀਆਂ ਮਿਰਚਾਂ। ਉਸ ਤੋਂ ਬਾਅਦ ਧੋਤੇ ਹੋਏ ਚਾਵਲਾਂ ਨੂੰ ਵਿੱਚ ਮਿਕਸ ਕਰ ਦਾਂਗੇ। ਦਸ ਮਿੰਟਾਂ ਲਈ ਲਗਾਤਾਰ ਪਕਾਵਾਂਗੇ। ਫਿਰ ਤੁਸੀਂ ਇਹਨਾਂ ਨੂੰ ਹੱਥਾਂ ਨਾਲ ਹਲਕਾ ਜਿਹਾ ਮੈਸ਼ ਕਰਕੇ ਦੇਖ ਲਿਓ, ਇਹ ਘੁਲਨੇ ਨਹੀਂ ਚਾਹੀਦੇ, ਨੱਬੇ ਪਰਸੈਂਟ ਤੱਕ ਪੱਕੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਇਹਨੂੰ ਕਿਸੇ ਵੀ ਛਲਨੀ ਵਿੱਚ ਪਾ ਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਇੱਕ ਕੜਾਈ ਵਿੱਚ ਪਾਇਓ ਇੱਕ ਚਮਚ ਦੇਸੀ ਘਿਓ ਦਾ, ਵਿੱਚ ਥੋੜੇ ਜਿਹੇ ਕਾਜੂ ਬਦਾਮ ਆਪਾਂ ਹਲਕੇ ਜਿਹੇ ਰੋਸਟ ਕਰ ਲਾਂਗੇ। ਅੱਧਾ ਗਲਾਸ ਲਿਆ ਆਪਾਂ ਖੰਡ ਦਾ। ਫਿਰ ਉਸੇ ਕੜਾਈ ਵਿੱਚ ਥੋੜੇ ਜਿਹੇ ਪਾਵਾਂਗੇ ਚਾਵਲ, ਵਿੱਚ ਅੱਧੀ ਖੰਡ, ਕਾਜੂ ਬਦਾਮ, ਕਿਸ਼ਮਿਸ਼ ਪਾ ਕੇ ਫਿਰ ਬਚੇ ਹੋਏ ਚਾਵਲ ਪਾ ਦਾਂਗੇ ਤੇ ਸਾਰਾ ਬਚਿਆ ਹੋਇਆ ਸਮਾਨ ਪਰਤਾਂ ਵਿੱਚ ਇਸ ਤਰੀਕੇ ਨਾਲ ਵਿਛਾ ਦਾਂਗੇ। ਫਿਰ ਢੱਕਣ ਦੇ ਉੱਪਰ ਤੁਸੀਂ ਕੱਪੜਾ ਰੱਖ ਕੇ ਫਿਰ ਢੱਕ ਦੇਣਾ, ਯਾਨੀ ਕਿ ਕੜਾਈ ਤੇ ਢੱਕਣ ਦੇ ਵਿੱਚ ਕੱਪੜਾ ਆਵੇ ਤਾਂ ਕਿ ਜਿਹੜਾ ਵੀ ਭਾਫ ਦਾ ਪਾਣੀ ਹੋਊਗਾ ਕੜਾਈ ਵਿੱਚ ਬਿਲਕੁਲ ਨਾ ਜਾਵੇ। ਦਸ ਮਿੰਟਾਂ ਲਈ ਲਗਾਤਾਰ ਪਕਾਇਓ, ਵਿੱਚ ਵਿੱਚ ਦੇਖਦੇ ਰਹੋ, ਬਹੁਤ ਹੀ ਮਜ਼ੇਦਾਰ ਚਾਵਲ ਬਣਨਗੇ। ਉਸ ਤੋਂ ਬਾਅਦ ਜਦੋਂ ਇਹ ਹਲਕੇ ਠੰਡੇ ਹੋ ਗਏ ਤਾਂ ਇਹਦੇ ਵਿੱਚ ਆਪਾਂ ਬਰਫੀ ਮਿਕਸ ਕੀਤੀ ਹੈ। ਤੁਸੀਂ ਗਜਰੇਲਾ ਬਰਫੀ ਮਿਕਸ ਕਰਿਓ, ਉਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਨਹੀਂ ਮਿਕਸ ਕਰਨੀ ਤਾਂ ਇਹਦੇ ਵਿੱਚ ਪੌਣਾ ਗਲਾਸ ਖੰਡ ਦਾ ਪਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਜ਼ਰੂਰ ਕਰਿਓ।